ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਨੂੰ ਪਤਾ ਹੀ ਹੈ ਸਾਡਾ ਇੱਕ ਬਲਾਡੇ ਸੈਲਰ ਦਾ ਮੈਟਰ ਚੱਲ ਰਿਹਾ ਹੈਗਾ ਕਾਫੀ ਟਾਈਮ ਤੋਂ ਡੀਸੀ ਸਾਹਿਬ ਕੋਲ 7 ਦਿਨਾਂ ਦਾ ਟਾਈਮ ਦਿੱਤਾ ਸੀ ਅੱਜ 2 ਮਹੀਨੇ ਹੋ ਗਏ ਪਰ ਕੋਈ ਸੁਣਵਾਈ ਨਹੀਂ ਤੇ 2 ਮਹੀਨਿਆਂ ਬਾਅਦ ਅੱਜ ਮੇਰਾ ਭਰਾ ਆਰਮੀ 'ਚ ਜਿਹੜਾ ਉਹ ਤੇ ਮੇਰੀ ਮਾਤਾ ਡੀਸੀ ਸਾਹਿਬ ਨੂੰ ਇੰਨੇ ਪਿਆਰ ਸਤਿਕਾਰ ਨਾਲ ਮਿਲਣਗੇ ਪਰ ਡੀਸੀ ਸਾਹਿਬ ਦੀ ਵੀਡੀਓ ਦੇਖ ਲਿਓ ਤੁਹਾਡੇ ਨਾਲ ਮੈਂ ਅਟੈਚ ਕਰ ਰਿਹਾ ਵੀ ਕੀ ਸਬਦਾ ਮਤਲਬ ਕਿੰਦਾ ਬਾਤਾਲਾਪ ਕਰ ਰਹੇ ਨੇ ਡੀਸੀ ਸਾਹਿਬ ਇੱਕ ਆਰਮੀ ਪਰਸਨ ਨੂੰ ਇਦਾਂ ਬੋਲ ਸਕਦੇ ਆ ਡੀਸੀ ਸਾਹਿਬ ਤੇ ਆਮ ਲੋਕ ਨਾਲ ਕਿੱਦਾਂ ਗੱਲ ਕਰਦੇ ਹੋਣੇ ਜਿਹੜੇ ਆਮ ਲੋਕ ਉਮੀਦ ਕਰਕੇ ਬੈਠੇ ਨੇ ਡੀਸੀ ਤੋਂ ਉਹਨਾਂ ਨਾਲ ਕਿੱਦਾਂ ਬੱਸ ਕੇ ਬਿਹੇਵੀਅਰ ਕਰਦੇ ਹੋਣੇ ਇੱਕ ਆਰਮੀ ਪਰਸਨ ਬੋਲ ਰਿਹਾ ਗੇਟ ਆਊਟ ਰੂਮ ਚੋਂ ਵੀ ਗੇਟ ਆਊਟ ਇਥੋਂ ਗੇਟ ਆਊਟ ਹੋ ਜਾਓ ਇਦਾਂ ਬੋਲ ਰਿਹਾ ਇੱਕ ਮਿੰਟ ਹੋਰ ਰਿਪੋਰਟ ਲੈ ਲੋ ਜਿਹੜੀ 13 14 ਨੰਬਰ ਲਿਖਿਆ ਹੋਇਆ ਹੈ ਬਾਈ ਜਨ ਡਿਸਟ੍ਰਿਕਸ਼ਨ ਕੀ ਹੋਣੀ ਹੈ ਬਾਈ ਜੀ ਮੈਂ ਇਹ ਪੁੱਛ ਰਿਹਾ ਮੈਨੂੰ ਕੋਈ ਅਧਿਕਾਰ ਨਹੀਂ ਹੈਗਾ ਮੈਂ ਆਰਡਰ ਪਾਸ ਕੀਤਾ ਇਹ ਵਿੱਚ ਕਿਹਦੀ ਜੂਰੇ ਦਾ ਕੋਈ ਨਹੀਂ ਇਹਨਾਂ ਬਾਹਰ ਕੱਢੋ ਯਾਰ ਇਹਨਾਂ ਦਾ ਐਂ ਹਟ ਕੀ ਆ ਜਾਓ ਪੂਰੇ ਡਾਕੂਮੈਂਟਰੀ ਇਹਦੇ ਵਿੱਚ ਤੁਹਾਡੇ ਨਾਲ ਗੱਲ ਕਰਨ ਦਾ ਤਰੀਕਾ ਨਹੀਂ ਗੱਲ ਨਹੀਂ ਸਰ ਫਿਰ ਤੁਸੀਂ ਸਾਨੂੰ 7 ਦਿਨਾਂ ਦੇ ਵਿੱਚ ਦੇ ਦੇਣੀ ਸੀ ਆਰਡਰ ਪਾਸ ਕਰਿਆ ਨਾ ਜਾਓ ਗੱਲ ਜਾਓ ਜੀ ਬਾਹਰ ਜਾਓ ਜਾਓ ਆਖਿਰ ਆਖਿਰ ਸਰ 18 ਰੁਪਏ ਤਾਂ ਲੈ ਲਓ ਜੀ ਮੈਨੂੰ ਦਿਓਗਾ ਜਾਓ ਚਲੋ ਹੁਣ ਕਮਾਲ ਕਰਦੇ ਯਾਰ ਤੁਸੀਂ ਗੱਲ ਤਾਂ ਕਰ ਲੈਣ ਨੂੰ ਸਰ ਤੁਹਾਨੂੰ ਸਰ ਗੱਲ ਨਾ ਕਰ ਰਹੇ ਨੋ ਉਹ ਕਿ ਤੁਸੀਂ ਨਹੀਂ ਜਾਂਦੀ ਅਸੀਂ ਉਹਨਾਂ ਨੂੰ ਸਾਰੇ ਕਾਜ ਦਿੱਤੇ ਡੀਸੀ ਸਾਹਿਬ ਨੂੰ ਜਿੰਨਾ ਚੋਂ ਪੰਜ ਮਤਲਬ ਕਿ ਕਮੇਟੀਆਂ ਬਿਠਾਈਆਂ ਸੀ ਇੱਕ ਫੈਸਲਾ ਸਾਡੇ ਖਿਲਾਫ ਆਇਆ ਪ੍ਰਦੂਸ਼ਣ ਬੋਰਡ ਦਾ ਜੋ ਕਿ ਇਹਨਾਂ ਨੇ ਪੈਸੇ ਦੇ ਕੇ ਪ੍ਰਦੂਸ਼ਣ ਬੋਰਡ ਨੂੰ ਬਗਲਾ ਕੇ ਆਪਣੇ ਖਿਲਾਫ ਫੈਸਲਾ ਲਿਆ ਬਾਕੀ ਨਗਰ ਕੌਂਸਲ ਜਿਹੜੇ ਵੀ ਡਿਪਾਰਟਮੈਂਟ ਸੀ ਸਾਰਿਆਂ ਦਾ ਫੈਸਲਾ ਸਾਡੇ ਹੱਕ 'ਚ ਆਇਆ ਤੇ ਡੀਸੀ ਸਾਹਿਬ ਕਹਿ ਰਹੇ ਨੇ ਜਿੱਥੇ ਮਰਜੀ ਚੱਲ ਜਾਓ ਇਹ ਤਾਂ ਇਦਾਂ ਹੀ ਚੱਲੂਗੀ ਮੈਂ ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਡੀਸੀ ਸਾਹਿਬ ਤੁਸੀਂ ਸਾਰਿਆਂ ਨਾਲ ਇਦਾਂ ਹੀ ਗੱਲ ਕਰਦੇ ਹੋ ਜਿਹੜੇ ਤੁਹਾਡੇ ਕੋਲੇ ਉਮੀਦ ਰੱਖ ਕੇ ਆਉਂਦੇ ਨੇ ਆ ਆ ਵਰਤਾ ਲਪ ਕਰਦੇ ਹੋ ਤੁਸੀਂ ਇੱਕ ਅਸੀਂ ਦੇਸ਼ ਦੀ ਸੇਵਾ ਕਰਦੇ ਆ ਜੇ ਸਾਡੇ ਲਈ ਤੁਹਾਡਾ ਆ ਫੈਸਲਾਗਾ ਫਿਰ ਆ ਫੈਸਲਾ ਤਾਂ ਸਾਨੂੰ ਜਮੇ ਮਨਜ਼ੂਰ ਨਹੀਂ ਹੈਗਾ ਜੇ ਤੁਹਾਡੇ ਵਰਗੇ ਆਫੀਸਰ ਇਦਾਂ ਗੱਲ ਕਰਨਗੇ ਕਾਮ ਜਨਤਾ ਨਾਲ ਆਮ ਪਬਲਿਕ ਨਾਲ ਇਦਾਂ ਡੀਲ ਕਰਨਗੇ ਤਾਂ ਫਿਰ ਤੁਸੀਂ ਇਸ ਅਹੁਦੇ ਦੇ ਕਾਬਲ ਨਹੀਂ ਹੈਗੇ। ਭਗਵੰਤਮਾਨ ਸਾਹਿਬ ਜਰੂਰ ਗੌਰ ਕਰਿਓ ਵੀਡੀਓ ਕਣੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਦਾਂ ਦਾ ਡੀਸੀ ਮਾਨਸਾ ਚ ਨਹੀਂ ਹੋਣਾ ਚਾਹੀਦਾ। ਜਿਹੜਾ ਆ ਫੈਸਲੇ ਕਰੇ ਤੇ ਵੈਸੇ ਤਾਂ ਫੋਨ ਅਲਾਉ ਨਹੀਂ ਸੀ। ਇਹਨੂੰ ਪਤਾ ਨਹੀਂ ਹੋਣਾ ਕਿ ਫੋਨ ਅਸੀਂ ਫੌਜੀ ਆ ਅਸੀਂ ਸਾਰਾ ਕੁਝ ਜਾਣਦੇ ਆ। ਕਿੱਦਾਂ ਕੀ ਕਰਨਾਗਾ। ਫੋਨ ਅਸੀਂ ਲੈ ਕੇ ਗਏ ਕਿਸੇ ਨਾ ਕਿਸੇ ਤਰੀਕਾ ਸਾਡੀ ਮਾਤਾ ਨੇ ਫੋਨ ਲੈ ਕੇ ਗਈ ਵੀਡੀਓ ਬਣਾਈ ਤੇ ਦੇਖੋ ਵੀਡੀਓ ਕਿੱਦਾਂ ਡੀਸੀ ਸਾਹਿਬ ਦਾ ਕੀ ਸੀਨੇ ਵੀਡੀਓ ਚ ਕਿੰਨੇ ਪਿਆਰ ਨਾਲ ਸਮਝਾ ਰਿਹਾ ਪਰਿਵਾਰ ਨੂੰ ਕਿੰਨੇ ਪਿਆਰ ਨਾਲ ਗੱਲ ਕਰ ਰਿਹਾ ਪੈਸਾ ਬੋਲਦਾ ਡੀਸੀ ਸਾਹਿਬ ਹਰ ਜਗ੍ਹਾ ਤੁਹਾਡੇ ਮੂੰਚੋਂ ਪੈਸਾ ਬੋਲ ਰਿਹਾ ਠੀਕ ਹੈ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਭਗਵਾਨ ਜੀ ਤਮਨ ਸਾਹਿਬ ਨੂੰ ਕਿ ਸਾਡੇ ਪਰਿਵਾਰ ਨੂੰ ਟਾਈਮ ਦਿੱਤਾ ਜਾਵੇ ਤੇ ਪ੍ਰੋਪਰ ਤੌਰ ਤੇ ਸਾਡੇ ਕਾਗਜ਼ ਚੈੱਕ ਕੀਤੇ ਜਾਣ ਜੇ ਅਸੀਂ ਜ਼ਿੰਮੇਵਾਰ ਹਾਂ ਇਹ ਚੀਜ਼ ਦੇ ਤਾਂ ਸਾਨੂੰ ਚਾਹੇ ਫਾਂਸੀ ਦੇ ਦਿੱਤੀ ਜਾਵੇ ਪੂਰੇ ਪਰਿਵਾਰ ਨੂੰ ਸਾਡੇ ਨੂੰ ਅਸੀਂ ਜਮਾ ਹੱਥ ਜੋੜ ਕੇ ਫਾਂਸੀ ਤੇ ਚੜਨ ਨੂੰ ਮਨਜ਼ੂਰ ਆ ਪਰ ਜੇ ਇਦਾਂ ਸਾਡੇ ਪਰਿਵਾਰ ਨੂੰ ਦਬਾਇਆ ਜਾਵੇਗਾ ਤਾਂ ਫਿਰ ਕੋਈ ਨਾ ਕੋਈ ਸੂਰਮੇ ਨੂੰ ਉੱਠਣਾ ਪੈਂਦਾ ਹਮੇਸ਼ਾ ਫਿਰ ਬਾਅਦ ਚ ਸਰਕਾਰਾਂ ਕਹਿੰਦੀਆਂ ਨੇ ਇਹ ਹੋ ਗਿਆ ਉਹ ਹੋ ਗਿਆ ਫਿਰ ਜ਼ਿੰਮੇਵਾਰ ਕੌਣ ਕਾਨੂੰਨ ਜ਼ਿੰਮੇਵਾਰ ਹੈ ਜਦੋਂ ਕਾਨੂੰਨ ਤੋਂ ਇਨਸਾਫ ਨਹੀਂ ਮਿਲ ਰਿਹਾ ਤਾਂ ਬੰਦਾ ਅੱਕਿਆ ਹੋਇਆ ਕੀ ਕਰੂਗਾ ਅੱਕਿਆ ਹੋਇਆ ਬੰਦਾ ਸਾਰਾ ਕੁਝ ਕਰਦਾ ਸਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਭਗਮਾਨ ਤਵਾਨ ਸਾਹਿਬ ਤੱਕ ਪਹੁੰਚ ਸਕੇ ਇਹ ਸਾਰੇ ਡਾਕੂਮੈਂਟ ਨੇ ਸਪੋਰਟਿੰਗ ਡਾਕੂਮੈਂਟ ਜਿਹੜੇ ਬੀਸੀ ਸਾਹਿਬ ਦੇ ਖੁਦ ਫੈਸਲੇ ਤੋਂ ਆਏ ਹੋਏ ਨੇ ਡਾਕੂਮੈਂਟ ਇਹਦੇ ਵਿੱਚ ਓਨਲੀ ਪ੍ਰਦੂਸ਼ਨ ਬੋਰਡ ਦਾ ਸਾਡੇ ਖਿਲਾਫ ਬੋਲਿਆ ਗਿਆ ਬਾਕੀ ਸਾਰਾ ਰਜਿਸਟਰੀਆਂ ਇਹਨਾਂ ਦੀਆਂ ਗਲਤ ਨੇ ਮਕਾਨ ਮਕਾਨ ਦੇ ਕੋਲੇ ਸੈਲਰ ਇਹਨਾਂ ਦਾ ਗਲਤ ਲੱਗੇ ਬਣਿਆ ਬਾਕੀ ਸਾਰੇ ਬਲਾਦੇ ਵਾਸੀਆਂ ਨੂੰ ਪਤਾ ਹੈ ਕਿਉਂ ਚੁੱਪ ਬੈਠੇ ਹੋ ਕੱਲ ਜੇ ਸੌਦੇ ਘਰੇ ਕੁਛ ਹੋ ਗਿਆ ਫਿਰ ਕੁਝ ਕਰੋਗੇ ਕਿਉਂ ਚੁੱਪ ਬੈਠੇ ਹੋ ਅਮੀਰ ਬੰਦੇਆਂ ਸਾਥ ਸਹਰੇਕ ਦੇ ਦਿੰਦਾ ਪਲੀਜ਼ ਸਾਡਾ ਸਾਥ ਦਿਓ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸੀਐਮ ਸਾਹਿਬ ਪੀਐਮ ਮੋਦੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਮਾਸ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇਨਸਾਫ ਦਿਵਾਓ ਤਾਂ ਜੋ ਇਹ ਵੀਡੀਓ ਤਾਹਾਂ ਤੱਕ ਜਾਵੇ ਤੇ ਡੀਸੀ ਸਾਹਿਬ ਦਾ ਜਰੂਰ ਇਹ ਵੀਡੀਓ ਦੇਖਿਓ ਡੀਸੀ ਸਾਹਿਬ ਦੀ ਕਿੰਦਾ ਬਾਰਤਾਲਾਪ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ